ਕਿਤੇ ਤੁਹਾਡਾ ਵੀ ਨਾ ਹੋ ਜਾਵੇ ਖਾਤਾ ਖਾਲੀ, ਠੱਗਾਂ ਨੇ ਲੱਭ ਲਿਆ ਨਵਾਂ ਤਰੀਕਾ, ਕਿਤੇ ਪਛਤਾਉਣਾ ਨਾ ਪੈ ਜਾਵੇ। ਦੇਖ ਲਓ ਪੂਰੀ ਵੀਡੀਓ। ਇੰਟਰਨੈਟ ਦੇ ਇਸ ਯੁੱਗ ਨੇ ਸਾਡੀ ਜ਼ਿੰਦਗੀ ਨੂੰ ਬਹੁਤ ਆਸਾਨ ਬਣਾ ਦਿੱਤਾ ਹੈ। ਪੈਸਾ ਟ੍ਰਾਂਸਫਰ ਕਰਨਾ, ਸ਼ਾਪਿੰਗ, ਮੇਲ, ਐਗਜ਼ਾਮ ਦਾ ਫਾਰਮ ਭਰਨਾ ਸੰਭਵ ਹੈ। ਪਰ ਜਿੰਨਾ ਜ਼ਿਆਦਾ ਇੰਟਰਨੈਟ ਵਰਤਿਆ ਜਾ ਰਿਹਾ ਹੈ, ਓਨੀ ਹੀ ਇਸ ਦੀ ਦੁਰਵਰਤੋਂ ਵੀ ਹੋ ਰਹੀ ਹੈ। ਉਦਾਹਰਨ ਵਜੋਂ, ਇੰਟਰਨੈਟ ਦੀ ਦੁਰਵਰਤੋਂ ਕਰਕੇ ਸਾਈਬਰ ਠੱਗ ਲੋਕਾਂ ਦੇ ਖਾਤਿਆਂ ਵਿੱਚੋਂ ਪੈਸੇ ਚੋਰੀ ਕਰ ਰਹੇ ਨੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਆਪਣੇ ਖਾਤੇ ਅਤੇ ਪਰਿਵਾਰ ਨੂੰ ਸਾਈਬਰ ਹਮਲਿਆਂ ਤੋਂ ਕਿਵੇਂ ਬਚਾ ਸਕਦੇ ਹੋ। ਸਾਈਬਰ ਠੱਗ ਲੋਕਾਂ ਦੇ ਬੈਂਕ ਖਾਤੇ ਖਾਲੀ ਕਰ ਰਹੇ ਨੇ। ਸਾਈਬਰ ਠੱਗ ਲੋਕਾਂ ਦੇ ਬੈਂਕ ਖਾਤੇ ਖਾਲੀ ਕਰ ਰਹੇ ਨੇ, ਪਰ ਆਮ ਨਾਗਰਿਕ ਕੁਝ ਸਾਵਧਾਨੀਆਂ ਵਰਤ ਕੇ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਸੁਰੱਖਿਅਤ ਰੱਖ ਸਕਦਾ ਹੈ। ਅਸਲ ਵਿੱਚ ਸਾਈਬਰ ਠੱਗ ਤੁਹਾਡੀਆਂ ਗਲਤੀਆਂ ਦੇ ਕਰਕੇ ਹਮੇਸ਼ਾ ਤੁਹਾਡਾ ਖਾਤਾ ਖਾਲੀ ਕਰ ਸਕਦੇ ਨੇ। ਸਾਈਬਰ ਧੋਖਾਧੜੀ ਤੋਂ ਬਚਣ ਲਈ ਪਰਿਵਾਰ ਅਤੇ ਦੋਸਤਾਂ ਨੂੰ ਇਸ ਬਾਰੇ ਸੂਚਿਤ ਕਰਨਾ ਜ਼ਰੂਰੀ ਹੈ। ਸਾਈਬਰ ਠੱਗੀ ਦੇ ਤਰੀਕੇ। ਅੱਜ ਕੱਲ੍ਹ ਜ਼ਿਆਦਾਤਰ ਲੋਕ ਡੈਬਿਟ ਅਤੇ ਕ੍ਰੈਡਿਟ ਕਾਰਡ ਰਾਹੀਂ ਭੁਗਤਾਨ ਕਰਦੇ ਨੇ। ਕਈ ਵਾਰ ਗਾਹਕ ਭਰੋਸਾ ਕਰਕੇ ਆਪਣਾ ਕਾਰਡ ਦੁਕਾਨਦਾਰ, ਹੋਟਲ ਸਟਾਫ ਅਤੇ ਵੇਟਰ ਨੂੰ ਦੇ ਦਿੰਦਾ ਹੈ, ਜਿਸ ਤੋਂ ਬਾਅਦ ਸਾਈਬਰ ਫਰਾਡ ਗਿਰੋਹ ਨਾਲ ਜੁੜੇ ਵੇਟਰ, ਦੁਕਾਨਦਾਰ ਅਤੇ ਸਟਾਫ ਇੱਕ ਛੋਟੇ ਕਲੋਨ ਮਸ਼ੀਨ ਨਾਲ ਤੁਹਾਡਾ ਕਾਰਡ ਕਲੋਨ ਕਰ ਦਿੰਦੇ ਨੇ। ਉੱਥੇ ਹੀ ਭੁਗਤਾਨ ਕਰਨ ਵੇਲੇ ਉਹ ਤੁਹਾਡਾ ਪਿੰਨ ਦੇਖਦੇ ਨੇ। ਇਸ ਦੌਰਾਨ ਗਾਹਕ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਉਸ ਦਾ ਕਾਰਡ ਕਲੋਨ ਹੋ ਗਿਆ। ਤੁਹਾਡੇ ਕਾਰਡ ਕਲੋਨ ਦਾ ਡਾਟਾ ਸਾਈਬਰ ਠੱਗਾਂ ਤੱਕ ਪਹੁੰਚ ਜਾਂਦਾ ਹੈ, ਜਿਸ ਤੋਂ ਬਾਅਦ ਸਾਈਬਰ ਠੱਗ ਤੁਹਾਡੇ ਕਲੋਨ ਕਾਰਡ ਤੋਂ ਪੈਸੇ ਕਢਵਾ ਲੈਂਦੇ ਨੇ। ਫੇਕ ਕਾਲ ਤੇ ਮੈਸੇਜ। ਇੰਟਰਨੈਟ ਦੇ ਇਸ ਯੁੱਗ ਵਿੱਚ ਕਈ ਵਾਰ ਸਾਈਬਰ ਅਪਰਾਧੀ ਤੁਹਾਨੂੰ ਵੱਖ-ਵੱਖ ਆਫਰ ਦੇ ਕੇ ਨਕਲੀ ਲਿੰਕ ਭੇਜਦੇ ਨੇ, ਜਿਵੇਂ ਕਿ ਗਾਹਕ ਨੂੰ ਫਰਜ਼ੀ ਕਾਲਾਂ ਅਤੇ ਸੰਦੇਸ਼ ਦਾ ਸ਼ਿਕਾਰ ਹੁੰਦੇ ਦੇਖਿਆ ਜਾਂਦਾ ਹੈ। ਸਾਈਬਰ ਠੱਗ ਕਿਸੇ ਨਾ ਕਿਸੇ ਬਹਾਨੇ ਆਨਲਾਈਨ UPI ਵੇਰਵੇ ਜਾਂ OTP ਮੰਗ ਕੇ ਖਾਤਾ ਖਾਲੀ ਕਰ ਦਿੰਦੇ ਨੇ। ਆਨਲਾਈਨ ਐਪ। ਕਈ ਵਾਰ ਸਾਈਬਰ ਠੱਗ ਵੱਖ-ਵੱਖ ਕੰਪਨੀਆਂ ਦੇ ਕਰਮਚਾਰੀ ਦੱਸ ਕੇ ਕਾਲ ਕਰਦੇ ਨੇ, ਜਿਸ ਤੋਂ ਬਾਅਦ ਉਹ ਲਿੰਕ ਜਾਂ ਕਲੋਨ ਐਪ ਨੂੰ ਡਾਊਨਲੋਡ ਕਰਨ ਲਈ ਕਹਿੰਦੇ ਨੇ। ਜਿਵੇਂ ਹੀ ਗਾਹਕ ਉਹਨਾਂ ਦੇ ਜਾਲ ਵਿੱਚ ਫਸ ਜਾਂਦਾ ਹੈ ਅਤੇ ਐਪ ਨੂੰ ਡਾਊਨਲੋਡ ਕਰ ਲੈਂਦਾ ਹੈ, ਸਾਈਬਰ ਠੱਗ ਫੋਨ ਦਾ ਐਕਸੈਸ ਆਪਣੇ ਕੋਲ ਲੈ ਲੈਂਦੇ ਨੇ, ਜਿਸ ਤੋਂ ਬਾਅਦ ਉਹ ਫੋਨ ਦੇ OTP ਰਾਹੀਂ ਸਾਰੀ ਜਾਣਕਾਰੀ ਦੇਖ ਲੈਂਦੇ ਨੇ। ਜਿਵੇਂ ਹੀ ਤੁਸੀਂ ਉਹਨਾਂ ਦੇ ਜਾਲ ਵਿੱਚ ਫਸ ਜਾਂਦੇ ਹੋ ਅਤੇ OTP ਜਾਂ ਕੋਈ UPI activity ਕਰਦੇ ਹੋ, ਤਾਂ ਤੁਰੰਤ ਤੁਹਾਡੇ ਖਾਤੇ ਵਿੱਚੋਂ ਪੈਸੇ ਟ੍ਰਾਂਸਫਰ ਕਰ ਲੈਂਦੇ ਨੇ। ਅੱਗੇ ਹੈ ਫੇਕ ਕਾਲ। ਸਾਈਬਰ ਠੱਗ ਇੱਥੇ ਇੱਕ ਨਵਾਂ ਤਰੀਕਾ ਲੈ ਕੇ ਆਏ ਨੇ।
ਉਹ ਫਰਜ਼ੀ ਪੁਲਿਸ ਅਫਸਰ ਦੀ ਡੀਪੀ ਦੀ ਵਰਤੋਂ ਕਰਕੇ ਫਰਜ਼ੀ WhatsApp ਕਾਲ ਕਰਦੇ ਨੇ, ਜਿਸ ਤੋਂ ਬਾਅਦ ਉਹ ਗੱਲ ਕਰਨ ਵਾਲੇ ਵਿਅਕਤੀ ਨੂੰ ਕਹਿੰਦਾ ਹੈ ਕਿ ਤੁਹਾਡਾ ਲੜਕਾ ਜਾਂ ਬੇਟੀ ਨਸ਼ੇ ਦੀ ਗ੍ਰਿਫਤ 'ਚ ਫਸ ਗਿਆ ਹੈ, ਉਸ ਨੂੰ ਰਿਹਾ ਕਰਨ ਲਈ ਤੁਰੰਤ ਆਨਲਾਈਨ ਭੁਗਤਾਨ ਕਰੋ, ਨਹੀਂ ਤਾਂ ਅਸੀਂ ਉਸ ਨੂੰ ਜੇਲ੍ਹ ਭੇਜ ਦੇਵਾਂਗੇ। ਜਿਸ ਤੋਂ ਬਾਅਦ ਕਈ ਵਾਰ ਮਾਪੇ ਡਰ ਜਾਂਦੇ ਨੇ ਤੇ ਬੱਚੇ ਨਾਲ ਗੱਲ ਕੀਤੇ ਬਿਨਾਂ ਹੀ ਪੈਸੇ ਭੇਜ ਦਿੰਦੇ ਨੇ। ਸਾਈਬਰ ਠੱਗਾਂ ਤੋਂ ਬਚਣ ਦਾ ਤਰੀਕਾ। ਅੱਜ ਬਹੁਤੇ ਘਰਾਂ ਵਿੱਚ ਸਾਰੇ ਮੈਂਬਰਾਂ ਕੋਲ ਸਮਾਰਟਫੋਨ ਨੇ। ਇਸ ਲਈ ਪਰਿਵਾਰ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਿਆਂ ਨੂੰ cyber crime ਬਾਰੇ ਦੱਸਿਆ ਜਾਣਾ ਚਾਹੀਦਾ ਹੈ। ਪਰਿਵਾਰ ਨੂੰ ਸਾਈਬਰ ਧੋਖੇਬਾਜ਼ੀ ਤੋਂ ਬਚਾਉਣ ਲਈ ਉਹਨਾਂ ਨੂੰ ਕਿਹਾ ਜਾਣਾ ਚਾਹੀਦਾ ਹੈ ਕਿ ਉਹ ਅਣਜਾਣ ਨੰਬਰਾਂ ਤੋਂ ਕਿਸੇ ਵੀ ਤਰ੍ਹਾਂ ਦੀ ਪੇਸ਼ਕਸ਼ ਦਾ ਸ਼ਿਕਾਰ ਨਾ ਹੋਣ। ਜੇਕਰ ਕੋਈ ਵਿਅਕਤੀ ਤੁਹਾਡੇ ਕੋਲ OTP ਜਾਂ ਬੈਂਕ ਖਾਤੇ ਸੰਬੰਧੀ ਜਾਣਕਾਰੀ ਮੰਗਦਾ ਹੈ, ਤਾਂ ਉਸ ਨੂੰ ਨਾ ਦਿਓ। ਇੰਨਾ ਹੀ ਨਹੀਂ, ਕਿਸੇ ਵੀ ਅਣਜਾਣ ਲਿੰਕ ਤੇ ਕਲਿੱਕ ਨਾ ਕਰੋ। cyber crime ਐਕਸਪਰਟ ਨੇ ਕੀ ਕਿਹਾ ਹੈ? cyber crime ਮਾਹਿਰ ਨੇ ਕਿਹਾ ਹੈ ਕਿ ਇਸ ਡਿਜੀਟਲ ਯੁੱਗ ਵਿੱਚ ਸਾਈਬਰ ਅਪਰਾਧ ਦੇ ਮਾਮਲੇ ਵਧੇ ਨੇ। ਇਸ ਤੋਂ ਸੁਰੱਖਿਅਤ ਰਹਿਣ ਦਾ ਤਰੀਕਾ ਇਹ ਹੈ ਕਿ ਤੁਸੀਂ ਜਾਗਰੂਕ ਰਹੋ ਅਤੇ ਕਿਸੇ ਵੀ ਅਜਨਬੀ ਨਾਲ ਆਪਣੀ ਜਾਣਕਾਰੀ ਸਾਂਝੀ ਕਰਨ ਤੋਂ ਬਚੋ। ਮਾਹਿਰ ਨੇ ਕਿਹਾ ਕਿ ਬੱਚਿਆਂ ਨੂੰ ਜਾਗਰੂਕ ਕਰਨਾ ਮਾਪਿਆਂ ਦੀ ਜ਼ਿੰਮੇਵਾਰੀ ਹੈ, ਕਿਉਂਕਿ ਲੁਟੇਰੇ ਕਈ ਵਾਰ ਬੱਚਿਆਂ ਨੂੰ ਵੱਖ-ਵੱਖ ਤਰੀਕਿਆਂ ਨਾਲ ਨਿਸ਼ਾਨਾ ਬਣਾਉਂਦੇ ਨੇ ਅਤੇ ਉਹਨਾਂ ਨੂੰ ਬਲੈਕਮੇਲ ਕਰਕੇ ਪੈਸੇ ਵਸੂਲਣ ਦੀ ਕੋਸ਼ਿਸ਼ ਕਰਦੇ ਨੇ। ਇਸੇ ਤਰ੍ਹਾਂ ਹੀ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਈਏ ਕਿ ਬੱਚੇ ਜਦੋਂ ਗੇਮ ਖੇਡਦੇ ਨੇ ਤਾਂ ਗੇਮ ਦੌਰਾਨ ਉਹਨਾਂ ਨੂੰ ਜਾਲ ਦੇ ਵਿੱਚ ਫਸਾ ਲਿਆ ਜਾਂਦਾ ਹੈ। ਜਦੋਂ ਬੱਚੇ ਬਹੁਤ ਸਾਰੇ ਪੈਸੇ ਹਾਰ ਜਾਂਦੇ ਨੇ, ਉਹ ਹਾਰੇ ਹੋਏ ਪੈਸਿਆਂ ਨੂੰ ਪੂਰਾ ਕਰਨ ਲਈ ਬੱਚੇ ਕਿਸੇ ਵੀ ਅਪਰਾਧਿਕ ਕਾਰਵਾਈ ਦੇ ਸ਼ਿਕਾਰ ਹੋ ਜਾਂਦੇ ਨੇ ਤੇ ਅਪਰਾਧ ਕਰ ਬੈਠਦੇ ਨੇ ਪੈਸਾ ਇਕੱਠਾ ਕਰਨ ਲਈ। ਇਸ ਲਈ ਆਪਣੇ ਬੱਚਿਆਂ ਨੂੰ ਇਹਨਾਂ ਡਿਵਾਈਸਾਂ ਤੋਂ ਦੂਰ ਰੱਖੋ, ਗੇਮ ਤੋਂ ਦੂਰ ਰੱਖੋ ਤੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕਾਲ, SMS ਜਾਂ WhatsApp message ਤੇ ਕਿਸੇ ਵੀ ਤਰ੍ਹਾਂ ਦਾ ਰਿਪਲਾਈ ਕਰਨ ਤੋਂ ਰੋਕ ਕੇ ਰੱਖੋ। ਇਸ ਤਰ੍ਹਾਂ ਹੀ ਅਸੀਂ ਸੁਰੱਖਿਅਤ ਰਹਿ ਸਕਦੇ ਹਾਂ। ਫਿਰ ਵੀ ਤੁਹਾਨੂੰ ਜੇਕਰ ਕਿਸੇ ਤਰ੍ਹਾਂ ਦੀ ਕਾਲ ਆਉਂਦੀ ਹੈ ਤਾਂ ਤੁਸੀਂ cyber crime ਮਹਿਕਮੇ ਦੇ ਨਾਲ ਤੁਰੰਤ ਸੰਪਰਕ ਕਰੋ, ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਾਣਕਾਰੀ ਦਿਓ, ਤਾਂ ਤੁਹਾਡਾ ਜਿਹੜਾ ਜਾਂਦਾ ਹੋਇਆ ਪੈਸਾ ਬਚਾਇਆ ਜਾ ਸਕਦਾ ਹੈ ਤੇ ਤੁਸੀਂ ਧੋਖਾਧੜੀ ਦੇ ਸ਼ਿਕਾਰ ਹੋਣ ਤੋਂ ਬਚ ਸਕਦੇ ਹੋ। ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।